ਪ੍ਰਕਾਸ਼ ਪੁਰਬ ਭਾਵ ਜਨਮ ਦਿਹਾੜਾ ਜਿੱਥੇ ਦੇਸ਼ ਵਿਦੇਸ਼ ਦੀ ਸੰਗਤ, ਆਲ ਵਰਲਡ ਦੀ ਸੰਗਤ ਮਨਾ ਰਹੀ ਆ, ਉੱਥੇ ਪਿੰਡ ਖੁੱਡੀ ਕਲਾਂ ਜ਼ਿਲ੍ਹਾ ਬਰਨਾਲਾ ਇਹ ਸਮੂਹ ਸੰਗਤ ਵੱਲੋਂ, ਸਮੁੱਚੇ ਨਗਰ ਨਿਵਾਸੀਆਂ ਵੱਲੋਂ ਵੱਡੀ ਪੱਧਰ ਤੇ ਧੰਨ ਸ੍ਰੀ guru ravidas Maharaj ji ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਇਹ ਸਮੁੱਚੇ ਨਗਰ ਦੇ ਨਾਲ ਜੁੜ ਕੇ ਸਮੁੱਚਾ ਭਾਈਚਾਰਾ ਅੱਜ ਨਗਰ ਕੀਰਤਨ ਹੈ ਸਮੁੱਚੇ ਨਗਰ ਦੇ ਵਿੱਚ। ਕੱਲ੍ਹ ਨੂੰ ਦਸ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ, ਜਿਨ੍ਹਾਂ ਦੇ ਚੌਵੀ ਤਰੀਕ ਨੂੰ ਮੱਧ ਭੋਗ ਹੋਵੇਗਾ, ਪੱਚੀ ਤਰੀਕ ਨੂੰ ਅਖੰਡ ਪਾਠਾਂ ਦੇ ਭੋਗ ਪੈਣਗੇ। ਗੁਰੂ ਕਾ ਲੰਗਰ ਲਗਾਤਾਰ ਅਟੁੱਟ ਵਰਤਦਾ ਹੈ। ਇਹ ਸਥਾਨ ਸ਼ਹੀਦ ਬਾਬਾ ਸੰਗਤ ਸਿੰਘ ਜੀ ਦੇ ਨਾਂ ਤੇ ਹੈ, ਜਿਨ੍ਹਾਂ ਨੂੰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਲਗੀ ਤੋੜਾ ਦੇ ਕੇ ਨਵਾਜਿਆ ਸੀ। ਉਸ ਜਗ੍ਹਾ ਤੇ ਹੀ ਇਹ ਸਮੁੱਚਾ ਨਗਰ ਰਲ ਮਿਲ ਕੇ ਦਿਨ ਮਨਾਉਂਦਾ ਹੈ ਰਹਿਬਰ ਦਾ, guru ravidas Maharaj ji ਦਾ ਤੇ ਸ਼ਹੀਦਾਂ ਦਾ ਸ਼ਹੀਦ ਬਾਬਾ ਸੰਗਤ ਸਿੰਘ ਜੀ ਦਾ। ਇਸ ਲੰਗਰ ਦੇ ਵਿੱਚ ਜਲੇਬੀਆਂ, ਪਕੌੜੇ, ਬਰਫੀ, ਲੱਡੂ, ਇਹ ਸਾਰਾ ਸੰਗਤ ਕੋਈ ਬੇਸਣ ਭੇਜਦਾ ਹੈ, ਕੋਈ ਆਪਣੀਆਂ ਕਿਰਤ ਕਮਾਈਆਂ ਚੋਂ ਸਫਲੀ ਕਰਨ ਵਾਸਤੇ ਹਰੇਕ ਪਰਿਵਾਰ ਆਪਣਾ ਦਸਵੰਧ ਹੈ ਜਿਹੜਾ ਉਹ ਭੇਜਦਾ ਹੈ। ਅੱਜ ਇਸ ਪੜਾਅ ਤੇ ਹੁਣ ਅਸੀਂ ਆਏ ਹਾਂ, ਤੁਸੀਂ ਵੇਖੋ ਸੰਗਤਾਂ 'ਚ ਕਿੱਡਾ ਚਾਅ ਆ ਕਿ ਪਕੌੜਿਆਂ ਦੇ ਲੰਗਰ ਲੱਗੇ ਨੇ, ਪਕੌੜਿਆਂ ਦੇ ਲੰਗਰ ਲੱਗੇ ਨੇ, ਚਾਹ ਸਜ ਰਹੀ ਹੈ, ਢਾਡੀ ਬਾਰਾਂ ਗਾ ਰਹੇ ਨੇ। ਕਿੰਨਾ ਨੌਜਵਾਨਾਂ ਨੂੰ ਉਤਸ਼ਾਹ, ਨੌਜਵਾਨ ਪੱਗਾਂ ਬੰਨ੍ਹ ਕੇ ਨਸ਼ਿਆਂ ਤੋਂ ਰਹਿਤ ਹੋ ਕੇ ਗੁਰੂ ਦੇ ਲੜ ਲੱਗੇ ਨੇ, ਗੁਰੂ ਰਵਿਦਾਸ ਬਾਗ ਦੀ ਮਹਿਮਾ ਗਾਉਣ ਲੱਗੇ ਨੇ। ਸੋ ਅਸੀਂ ਅੱਜ ਦੇ ਵਿਸ਼ੇਸ਼ ਦਿਨ ਤੇ ਸਾਰੀ ਸੰਗਤ ਨੂੰ, ਤੁਹਾਡੇ ਚੈਨਲ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਗੁਰੂ ਰਵਿਦਾਸ ਮਹਾਰਾਜ ਇਸੇ ਤਰ੍ਹਾਂ ਸਾਰਿਆਂ ਤੇ ਕਿਰਪਾ ਕਰਨ ਤੇ ਇਸੇ ਤਰ੍ਹਾਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਕੇ ਤੇ ਚੰਗੇ ਪਾਸੇ ਇਹਨਾਂ ਦਾ ਜੀਵਨ ਆ ਜਿਹੜਾ ਉਹ ਬਤੀਤ ਸਕੇ। ਗੁਰੂ ਰਵਿਦਾਸ ਮਹਾਰਾਜ ਨੇ ਕਲਪਨਾ ਕੀਤੀ ਸੀ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟੇ ਵੱਡੇ ਸਭ ਸਭ ਵਸੇ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਰਵਿਦਾਸ ਉੱਥੇ ਖੁਸ਼ ਹੈ ਜਿੱਥੇ ਕੋਈ ਜਾਤ ਪਾਤ ਨਹੀਂ, ਉੱਚਾ ਨੀਵਾਂ ਨਹੀਂ ਹੈ ਤੇ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਸਤਿਕਾਰ ਮਿਲੇ, ਰਵਿਦਾਸ ਉੱਥੇ ਖੁਸ਼ ਹੈ। ਅੱਜ ਅਸੀਂ ਸਾਰੇ ਉਹਨਾਂ ਦੀ ਮਹਿਮਾ ਨੂੰ ਗਾਉਣ ਲੱਗੇ ਹਾਂ।